ਢਾਬੀ ਗੁੱਜਰਾਂ ਬਾਰਡਰ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਚੱਲ ਰਹੇ ਇਲਾਜ ਦੌਰਾਨ ਵਿਵਾਦ ਪੈਦਾ ਹੋ ਗਿਆ। ਡੱਲੇਵਾਲ ਨੇ ਮੈਡੀਕਲ ਟੀਮ ਤੇ ਡ੍ਰਿਪ ਲਗਾਉਣ ਦੇ ਮਾਮਲੇ 'ਚ ਕਥਿਤ ਅਣਗਹਿਲੀ ਅਤੇ ਗੈਰ ਤਜਰਬੇਕਾਰ ਹੋਣ ਦੇ ਇਲਜ਼ਾਮ ਲਾਉਂਦਿਆਂ ਉਹਨਾਂ ਤੋਂ ਇਲਾਜ ਕਰਵਾਉਣ ਤੋਂ ਇਨਕਾਰ ਕਰ ਦਿੱਤਾ। ਇਸ ਨਾਲ ਸਰਕਾਰੀ ਦਰਬਾਰੇ ਹਲਚਲ ਮਚ ਗਈ। ਸਿਹਤ ਵਿਭਾਗ ਦੇ ਸੀਨੀਅਰ ਅਧਿਕਾਰੀਆਂ ਦੇ ਦਖਲ ਅਤੇ ਮਾਫੀ ਮੰਗਣ ਮਗਰੋਂ ਡਾਕਟਰਾਂ ਦੀ ਮਾਹਿਰ ਟੀਮਾਂ ਰਾਹੀਂ ਡੱਲੇਵਾਲ ਦੇ ਇਲਾਜ ਦੀ ਪ੍ਰਕਿਰਿਆ ਮੁੜ ਸ਼ੁਰੂ ਹੋ ਸਕੀ। ਉਂਝ ਮੈਡੀਕਲ ਟੀਮ ਨੇ ਕਿਸਾਨ ਆਗੂਆਂ ਤੇ ਦੁਰਵਿਵਹਾਰ ਦੇ ਇਲਜ਼ਾਮ ਲਾਉਂਦਿਆਂ ਮੋਰਚੇ ਤੇ ਆਪਣੀਆਂ ਸੇਵਾਵਾਂ ਨਾ ਦੇਣ ਸੰਬੰਧੀ ਇੱਕ ਪੱਤਰ ਆਪਣੇ ਅਧਿਕਾਰੀਆਂ ਨੂੰ ਲਿਖ ਦਿੱਤਾ ਸੀ। ਉਧਰ ਇਲਜ਼ਾਮਾਂ ਨੂੰ ਆਧਾਰਹੀਣ ਕਰਾਰ ਦਿੰਦਿਆਂ ਕਿਸਾਨ ਆਗੂਆਂ ਨੇ ਇਸ ਪੱਤਰ ਨੂੰ ਬਦਨਾਮ ਕਰਨ ਵਾਲੀ ਕਾਰਵਾਈ ਕਰਾਰ ਦਿੱਤਾ। ਉਹਨਾਂ ਇਲਜ਼ਾਮ ਲਾਇਆ ਕਿ ਸੰਜੀਦਗੀ ਨਾਲ ਇਲਾਜ ਕਰਨ ਦੀ ਬਜਾਏ ਸਰਕਾਰ ਨੇ ਡੱਲੇਵਾਲ ਦੇ ਮਾਮਲੇ ਨੂੰ ਸਿਖਲਾਈ ਦਾ ਸਾਧਨ ਬਣਾ ਕੇ ਰੱਖ ਦਿੱਤਾ ਹੈ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਭਰੋਸਾ ਦਿੱਤਾ ਕਿ ਡੱਲੇਵਾਲ ਦੇ ਇਲਾਜ ਲਈ ਸਿਰਫ ਤਜਰਬੇਕਾਰ ਅਤੇ ਮਾਹਿਰ ਡਾਕਟਰ ਹੀ ਤਾਇਨਾਤ ਕੀਤੇ ਜਾਣਗੇ। ਕਿਸਾਨ ਆਗੂ ਅਭਿਮਨਿਊ ਕੋਹਾੜ, ਕਾਕਾ ਸਿੰਘ ਕੋਟੜਾ ਤੇ ਹੋਰਾਂ ਨੇ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ ਡੱਲੇਵਾਲ ਨੇ ਉਸ ਸਮੇਂ ਟ੍ਰੀਟਮੈਂਟ ਲੈਣ ਤੋਂ ਇਨਕਾਰ ਕੀਤਾ ਸੀ ਜਦ ਡਾਕਟਰਾਂ ਦੀ ਟੀਮ ਨੇ ਨਿਰਧਾਰਿਤ ਸਮੇਂ 'ਚ ਡ੍ਰਿਪ ਖਤਮ ਨਾ ਹੋਣ ਤੇ ਉਸ ਦੀ ਰਫ਼ਤਾਰ ਵਧਾ ਕੇ ਖਤਮ ਕਰ ਦਿੱਤਾ। ਇਸ ਮਗਰੋਂ ਡੱਲੇਵਾਲ ਨੂੰ ਘਬਰਾਹਟ ਹੋਣ ਲੱਗ ਪਈ ਅਤੇ ਖੂਨ ਵਗਣ ਲੱਗ ਪਿਆ ਸੀ ਤੇ ਨਸਾਂ ਵੀ ਫੁੱਲ ਗਈਆਂ ਸਨ। ਕੋਹਾੜ ਨੇ ਕਿਹਾ ਕਿ ਅਸੀਂ ਸਾਰੇ ਡਾਕਟਰ ਭਾਈਚਾਰੇ ਦਾ ਬੇਹੱਦ ਸਤਿਕਾਰ ਕਰਦੇ ਹਾਂ, ਪਰ ਡੱਲੇਵਾਲ ਦੀ ਜਾਨ ਇੰਨੀ ਵੀ ਸਸਤੀ ਨਹੀਂ ਕਿ ਨਿਵੇਕਲੇ ਕੇਸ ਵਜੋਂ ਉਹਨਾਂ ਦੇ ਤਜਰਬੇ ਅਤੇ ਟ੍ਰੇਨਿੰਗ ਕੀਤੀ ਜਾਵੇ। ਸਰਕਾਰ ਵੱਲੋਂ ਬਣਾਏ ਗਏ ਉੱਚ ਪੱਧਰੀ ਮੈਡੀਕਲ ਬੋਰਡ ਦੇ ਮੁਖੀ ਡਾਕਟਰ ਗਿਰੀਸ਼ ਸਾਹਨੀ ਨੇ ਸੰਪਰਕ ਕਰਨ ਤੇ ਇੰਨਾ ਹੀ ਕਿਹਾ ਕਿ ਇਹ ਮਾਮਲਾ ਨਜਿੱਠ ਲਿਆ ਗਿਆ। ਜ਼ਿਕਰਯੋਗ ਹੈ ਕਿ ਸੁਪਰੀਮ ਕੋਰਟ ਨੇ ਖਨੌਰੀ ਬਾਰਡਰ ਤੇ ਮਰਨ ਵਰਤ ਉੱਪਰ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੱਲੋਂ ਇਲਾਜ ਸ਼ੁਰੂ ਕਰਵਾਉਣ ਤੇ ਸੰਤੁਸ਼ਟੀ ਪ੍ਰਗਟ ਕੀਤੀ। ਸਿਖਰਲੀ ਅਦਾਲਤ ਨੇ ਜਦ ਇਸ ਬਾਰੇ ਜਾਣਕਾਰੀ ਦਿੱਤੀ ਤਾਂ ਉਹਨਾਂ ਪੰਜਾਬ ਸਰਕਾਰ ਦੇ ਅਧਿਕਾਰੀਆਂ ਖਿਲਾਫ ਹਤਕ ਤੇ ਅਰਜ਼ੀ ਤੇ ਸੁਣਵਾਈ ਫਰਵਰੀ ਤੱਕ ਲਈ ਟਾਲ ਦਿੱਤੀ। ਜਸਟਿਸ ਸੂਰਿਆਕਾਂਤ, ਦੀਪੰਕਰ ਗੁਪਤਾ ਤੇ ਉਜਲ ਭੂਇਆ ਦੇ ਬੈਂਚ ਨੇ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਕਿਸਾਨਾਂ ਨਾਲ ਚੰਡੀਗੜ੍ਹ 'ਚ ਚੌਦਾਂ ਫਰਵਰੀ ਦੀ ਮੀਟਿੰਗ ਤੈਅ ਕਰਨ ਦੇ ਫੈਸਲੇ ਨੂੰ ਹਾਂ ਪੱਖੀ ਘਟਨਾਕ੍ਰਮ ਕਰਾਰ ਦਿੱਤਾ। ਬੈਂਚ ਨੇ ਕਿਹਾ ਕਿ ਡੱਲੇਵਾਲ ਨੇ ਚੰਡੀਗੜ੍ਹ 'ਚ ਕੇਂਦਰ ਸਰਕਾਰ ਅਤੇ ਹੋਰ ਅਧਿਕਾਰੀਆਂ ਨਾਲ ਚੌਦਾਂ ਫਰਵਰੀ ਨੂੰ ਵਾਰਤਾ ਸ਼ੁਰੂ ਕਰਨ ਲਈ ਵਫਦ ਦਾ ਹਿੱਸਾ ਬਣਨ ਤੇ ਸਹਿਮਤੀ ਦਿੱਤੀ। ਅਸੀਂ ਡੱਲੇਵਾਲ ਨੂੰ ਆਖਣਾ ਚਾਹਾਂਗੇ ਕਿ ਉਹ ਮੀਟਿੰਗ ਤੋਂ ਕੁਝ ਦਿਨ ਪਹਿਲਾਂ ਚੰਡੀਗੜ੍ਹ ਜਾ ਕੇ ਉੱਥੇ ਪੀਜੀਆਈ 'ਚ ਆਪਣਾ ਢੁਕਵਾਂ ਮੈਡੀਕਲ ਚੈੱਕਅਪ ਕਰਾਉਣ ਅਤੇ ਆਪਣੀ ਸ਼ਮੂਲੀਅਤ ਯਕੀਨੀ ਬਣਾਉਣ ਲਈ ਲੋੜੀਂਦੀ ਮੈਡੀਕਲ ਸਹਾਇਤਾ ਲੈਣ। ਸਾਨੂੰ ਇਹ ਵੀ ਦੱਸਿਆ ਗਿਆ ਕਿ ਕੁਝ ਹੋਰ ਕਿਸਾਨ ਆਗੂਆਂ ਨੇ ਵੀ ਮਰਨ ਵਰਤ ਤੋੜ ਦਿੱਤਾ ਅਤੇ ਉਹ ਵੀ ਗੱਲਬਾਤ ਲਈ ਰਾਜ਼ੀ ਹੋ ਗਏ ਨੇ। ਸੁਪਰੀਮ ਕੋਰਟ ਨੇ ਕਿਹਾ ਕਿ ਸਾਰੀਆਂ ਧਿਰਾਂ ਫੈਸਲੇ ਲੈਣ ਅਤੇ ਭਵਿੱਖ ਦੀ ਕਾਰਵਾਈ ਤੈਅ ਕਰਨ ਦੇ ਸਮਰੱਥ ਹੋਣਗੀਆਂ ਜੋ ਕਿਸਾਨਾਂ ਸਮੇਤ ਕੌਮੀ ਹਿੱਤ 'ਚ ਹੈ। ਸੀਨੀਅਰ ਵਕੀਲ ਕਪਿਲ ਸਿਬਲ ਅਤੇ ਪੰਜਾਬ ਦੇ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਨੇ ਬੈਂਚ ਨੂੰ ਦੱਸਿਆ ਕਿ ਕੇਂਦਰ ਦੇ ਉੱਚ ਪੱਧਰੀ ਵਫਦ ਦੇ ਦਖਲ ਮਗਰੋਂ ਡੱਲੇਵਾਲ ਅਤੇ ਹੋਰ ਕਿਸਾਨਾਂ ਨੇ ਇਲਾਜ ਕਰਾਉਣ ਦੀ ਇਜਾਜ਼ਤ ਦੇ ਦਿੱਤੀ ਹੈ। ਐਡਵੋਕੇਟ ਜਨਰਲ ਨੇ ਦੱਸਿਆ ਕਿ ਡੱਲੇਵਾਲ ਦੇ ਮਰਨ ਵਰਤ ਤੋੜੇ ਬਿਨਾਂ ਮੈਡੀਕਲ ਸਹਾਇਤਾ ਲੈਣ ਕਾਰਨ ਕੁਝ ਦਿਨਾਂ 'ਚ ਉਹਨਾਂ ਦਾ ਕੋਟੀਨ ਪੱਧਰ ਹੇਠਾਂ ਆ ਗਿਆ ਅਤੇ ਉਹਨਾਂ ਦੀ ਸਿਹਤ 'ਚ ਬਹੁਤ ਤੇਜ਼ੀ ਨਾਲ ਸੁਧਾਰ ਹੋ ਰਿਹਾ। ਸਿਬਲ ਨੇ ਬੈਂਚ ਨੂੰ ਅਪੀਲ ਕੀਤੀ ਕਿ ਮੀਟਿੰਗ ਤੈਅ ਹੋਣ ਕਾਰਨ ਮਾਮਲੇ ਨੂੰ ਕੁਝ ਸਮੇਂ ਲਈ ਮੁਲਤਵੀ ਕਰ ਦਿੱਤਾ ਜਾਵੇਗਾ। ਜਸਟਿਸ ਸੂਰਿਆਕਾਂਤ ਨੇ ਸਿਬਲ ਨੂੰ ਕਿਹਾ ਕਿ ਡੱਲੇਵਾਲ ਕੋਲ ਮਸਲੇ ਨੂੰ ਸੁਲਝਾਉਣ ਦੇ ਵਿਚਾਰ ਨੇ ਅਤੇ ਉਹ ਕਿਸਾਨਾਂ 'ਚ ਬਹੁਤ ਹੀ ਲੋਕਪ੍ਰਿਯ ਨੇ। ਉਹਨਾਂ ਆਸ ਜਤਾਈ ਕਿ ਉਹ ਆਪਣੀ ਸਿਹਤ ਦਾ ਧਿਆਨ ਜ਼ਰੂਰ ਰੱਖਣਗੇ। ਦੱਸ ਦਈਏ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਡਾਕਟਰਾਂ ਦੀ ਸਲਾਹ ਤੇ ਤਾਜ਼ੀ ਹਵਾ ਤੇ ਧੁੱਪ ਦਵਾਉਣ ਲਈ ਵਿਸ਼ੇਸ਼ ਟਰਾਲੀ ਤੋਂ ਬਾਹਰ ਕੱਢਿਆ ਗਿਆ। ਡੱਲੇਵਾਲ ਦਾ ਮਰਨ ਵਰਤ ਕਰੀਬ ਸੱਠ ਦਿਨਾਂ ਤੋਂ ਚੱਲ ਰਿਹਾ, ਪਰ ਉਹ ਕੁਝ ਦਿਨਾਂ ਤੋਂ ਟ੍ਰੀਟਮੈਂਟ ਲੈ ਰਹੇ ਨੇ। ਵੈਸੇ ਉਹਨਾਂ ਲਈ ਵਿਸ਼ੇਸ਼ ਤੌਰ ਤੇ ਬਣਾਏ ਜਾ ਰਹੇ ਆਧੁਨਿਕ ਕਮਰੇ ਨੂੰ ਤਿਆਰ ਕਰਨ 'ਚ ਹਲੇ ਕੁਝ ਹੋਰ ਦਿਨ ਲੱਗ ਜਾਣਗੇ। ਤਿਆਰ ਕੀਤਾ ਜਾ ਰਿਹਾ ਕਮਰਾ ਸਾਊਂਡ ਪ੍ਰੂਫ ਹੋਵੇਗਾ, ਜਿਸ ਵਿੱਚ ਜਨਰੇਟਰ, ਏਸੀ, ਗੀਜ਼ਰ, ਬਾਥਰੂਮ ਅਤੇ ਕਿਚਨ ਆਦਿ ਦਾ ਪ੍ਰਬੰਧ ਰਹੇਗਾ। ਟਾਇਰਾਂ ਵਾਲੇ ਇਸ ਕਮਰੇ ਨੂੰ ਲੋੜ ਮੁਤਾਬਕ ਧੁੱਪ 'ਚ ਆਸੇ-ਪਾਸੇ ਵੀ ਘੁਮਾਇਆ ਜਾ ਸਕੇਗਾ। ਡਾਕਟਰਾਂ ਮੁਤਾਬਕ ਡੱਲੇਵਾਲ ਦੀ ਜਲਦ ਸਿਹਤਯਾਬੀ ਲਈ ਉਹਨਾਂ ਦੇ ਸਰੀਰ ਨੂੰ ਤਾਜ਼ੀ ਹਵਾ, ਧੁੱਪ ਅਤੇ ਰੌਸ਼ਨੀ ਲਾਜ਼ਮੀ ਕਰਾਰ ਦਿੱਤੀ ਗਈ ਹੈ। ਵਿਸ਼ੇਸ਼ ਟਰਾਲੀ 'ਚ ਤਬਦੀਲ ਕੀਤੇ ਜਾਣ ਮੌਕੇ ਮਾਹਿਰ ਡਾਕਟਰ, ਸਿਵਲ ਅਤੇ ਪੁਲਿਸ ਅਧਿਕਾਰੀ ਵੀ ਮੌਜੂਦ ਸਨ। ਇਸ ਦੌਰਾਨ ਕਿਸਾਨਾਂ 'ਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਇਸ ਮੌਕੇ ਜੈਕਾਰੇ ਅਤੇ ਨਾਅਰੇ ਵੀ ਗੂੰਜਦੇ ਰਹੇ। ਇਨਫੈਕਸ਼ਨ ਦੇ ਡਰ ਕਾਰਨ ਪਹਿਲਾਂ ਜਿਹੜੀ ਟਰਾਲੀ 'ਚ ਡੱਲੇਵਾਲ ਨੂੰ ਰੱਖਿਆ ਗਿਆ ਸੀ, ਉੱਥੇ ਹਰੇਕ ਪਹੁੰਚ ਨਹੀਂ ਬਣਾ ਸਕਦਾ ਸੀ। ਹੁਣ ਤਾਜ਼ਾ ਪ੍ਰਬੰਧਾਂ ਤਹਿਤ ਵਿਸ਼ੇਸ਼ ਟਰਾਲੀ 'ਚ ਇੱਕ ਪਾਰਦਰਸ਼ੀ ਸ਼ੀਸ਼ਾ ਵੀ ਹੈ, ਜਿਸ ਰਾਹੀਂ ਹਰੇਕ ਕਿਸਾਨ ਅਤੇ ਹੋਰ ਉਹਨਾਂ ਨੂੰ ਸਿੱਧੇ ਤੌਰ ਤੇ ਦੇਖਣ ਸਮੇਤ ਫਤਿਹ ਤੇ ਭਾਵਨਾਵਾਂ ਦਾ ਆਦਾਨ ਪ੍ਰਦਾਨ ਕਰ ਸਕੇਗਾ। ਉਂਝ ਕਿਸਾਨ ਆਗੂ ਕਾਕਾ ਸਿੰਘ ਕੋਟੜਾ ਨੇ ਕਿਹਾ ਕਿ ਅਜੇ ਇਹ ਵੀ ਆਰਜ਼ੀ ਪ੍ਰਬੰਧ ਹੀ ਹੈ। ਉਹਨਾਂ ਕਿਹਾ ਕਿ ਡਾਕਟਰਾਂ ਨੇ ਡੱਲੇਵਾਲ ਨੂੰ ਫੌਰੀ ਬਦਲ ਲਈ ਕਿਹਾ ਸੀ, ਜਿਸ ਕਰਕੇ ਵਿਸ਼ੇਸ਼ ਤੌਰ ਤੇ ਤਿਆਰ ਕਰਵਾਈ ਗਈ ਟਰਾਲੀ 'ਚ ਉਹਨਾਂ ਨੂੰ ਤਬਦੀਲ ਕੀਤਾ ਗਿਆ।